ਹਾਂਜੀ, ਬਲਜੀਤ ਸਿੰਘ ਭੁੱਲਰ, ਕਿੱਦਾਂ ਬਾਈ, ਕਾਇਮ ਹੋ? ਗਗਨਦੀਪ ਸਿੰਘ। ਅੱਜ ਵੀਰੇ ਬਰਗਾੜੀ ਗਏ ਵੇ ਯਾਰ, ਮੇਰੇ ਤਾਂ ਗੋਡੇ ਤੇ ਸੱਟ ਜੀ ਲੱਗੀ ਹਲਕੀ ਜੀ, ਯਾਰ ਕੀ ਲੱਗ ਗਈ ਸੀ ਤੇ ਖੇਡੇ ਨਹੀਂ ਗਏ, ਉਹਦਾ ਨਾਲ ਗਿਆ ਵਾ ਸੀ। ਜਗਦੀਪ ਸਿੰਘ ਧਾਲੀਵਾਲ। ਆ ਜਵਾਨ ਆਪਣੇ ਤਿਆਰ ਹੋਈ ਜਾਂਦੇ ਆ, ਕੁਲਵਿੰਦਰ ਪੁੰਨੂ, ਉਸਤਾਦ ਬਲਵੀਰ ਸਿੰਘ।
ਇਹਦਾ ਭੈਣ ਚੋਦ ਦੀ ਟਾਕੀ ਦੇ ਵਿੱਚ ਬੱਚਿਆਂ ਨੂੰ ਲਾ ਦੇ।
ਸਿਕੰਦਰ।
ਅੱਛਾ।
ਉਹ ਵੀਡੀਓ ਬਣਾਈ ਜਾਂਦਾ।
ਲਾਈਵ ਕਰਿਆ ਯਾਰ ਤੈਨੂੰ ਪੇਜ ਤੇ ਯਾਰ, ਵੀਡੀਓ ਨਹੀਂ ਬਣਾਉਂਦੇ। ਢੀਂਡਸਾ ਉਸਤਾਦ ਬਾਹਲਾ ਫਿੱਟ ਆ ਤੇ ਕੁਲਵਿੰਦਰ ਨੂੰ ਢਾਈ ਜਾਂਦਾ ਤੇ ਜਿਆਦੇ ਫਿੱਟ ਹੋਇਆ ਫਿਰਦਾ ਅੱਜ ਪੁੰਨੂ। ਰਵੀ ਕੰਬੋਜ, ਕੁਲਪ੍ਰੀਤ ਧਾਲੀਵਾਲ, ਦੀਪ ਲਵ, ਗੁਰਵੀਰ ਸੇਖੋਂ, ਕਿੱਦਾਂ ਵੀਰੇ, ਠੀਕ ਠਾਕ? ਹਰਪ੍ਰੀਤ ਤੂਰ ਬਰਗਾੜੀ ਆ ਬਈ। ਗੁਰੀ ਸਿੱਧੂ ਕਾਕਾ ਅੱਜ ਲੋਪੋ ਵਾਲੋਂ ਦਿੱਤਾ ਯਾਰ, ਉਹ ਕਹਿੰਦਾ ਸੀ ਖੜਾਉਣਾ। ਦੀਪ ਠੀਕ ਆ, ਵਧੀਆ। ਗੁਰਪ੍ਰੀਤ ਸੰਧੂ।
ਕਿੰਨਾ ਮੈਚ ਆ ਤੁਹਾਡਾ?
ਢੀਂਡਸਾ ਮਿੰਟੂ ਉਸਤਾਦ ਤਾਂ ਫਿਰ ਰੱਖਦੇ ਹੋਣੇ ਹੀ ਆ ਮਿੰਟੂ, ਤੈਨੂੰ ਪਤਾ ਹੀ ਆ, ਕੰਮ ਬਹੁਤ ਵੱਡੇ ਕਰਦਾ ਨਾ ਇਹ। ਰਤਨਦੀਪ ਮਾਨ, ਸਤਿ ਸ੍ਰੀ ਅਕਾਲ ਵੀਰੇ। ਨਵਨੀਤ ਸਿੱਧੂ, ਵਧੀਆ ਠੀਕ ਆ ਵੀਰੇ, ਤੁਸੀਂ ਸੁਣਾਓ? Amrik Khosa Kotla, love you too ਵੀਰੇ। ਹੋਰ ਠੀਕ ਠਾਕ ਹੋ? ਅੱਜ ਬਾਈ ਫਿਰ ਕਿੱਥੇ ਪਹੁੰਚ ਗਿਆ ਅਮਰੀਕ ਖੋਸਾ ਕੋਟਲਾ ਬਾਈ, ਕਿਹੜੇ ਮੈਚ ਤੋਂ ਅੱਜ? ਲਵਪ੍ਰੀਤ ਗਿੱਲ, ਵਧੀਆ ਵੀਰੇ, ਠੀਕ ਠਾਕ। ਗੁਰਪ੍ਰੀਤ ਸੰਧੂ, ਜਸ ਚੀਮਾ, ਰਵਿੰਦਰ ਬ੍ਰਾਂਚ, ਲਖਵਿੰਦਰ ਸੰਧੂ, ਬੇਅੰਤ ਧਾਲੀਵਾਲ, ਗੁਰਵੀਰ ਸੇਖੋਂ। ਮੇਰੇ ਦਾ ਖੇਡਦਾ ਨਹੀਂ ਅੱਜ ਗੁਰੀ, ਮੈਂ ਉੱਦਾਂ ਨਾਲ ਗਿਆ ਵਾਂ। ਕੁਲਵਿੰਦਰ ਖੇਡਦਾ ਗਾ, ਸਿਕੰਦਰ ਅੱਗੇ ਖੇਡਣਗੇ ਆਪਣੇ। ਸੁੱਖ ਬਰਾੜ। ਪਹਿਲਾਂ ਤਾਂ ਬਾਈ ਸਾਰਿਆਂ ਦਾ ਬਹੁਤ ਬਹੁਤ thank you ਜਿਨ੍ਹਾਂ ਨੇ ਮੈਰਿਜ ਐਨਵਰਸਰੀ ਤੇ ਮੈਨੂੰ ਆਪਣੀ ਗੁੱਡ ਵਿਸ਼ੇਸ ਦਿੱਤੀਆਂ ਤੇ ਜਿਨ੍ਹਾਂ ਨੇ ਵੀ comment ਕੀਤੇ ਜਾਂ ਲਾਈਕ ਸ਼ੇਅਰ ਕੁਛ ਵੀ ਹੈ ਨਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਆਪਣਾ ਬੱਜੀ ਦਾ ਤੁਹਾਨੂੰ ਪਤਾ ਹੀ ਹੋਊਗਾ, ਸਿਕੰਦਰ ਜੰਗੀਆਣਾ, ਸਿਕੰਦਰ ਜੰਗੀਆਣਾ ਉਰਫ 30 ਦਾ ਫਾਇਰ ਹੈ ਇਹ ਜਵਾਨ। ਤੇ ਇਹਨੂੰ ਆਪਾਂ ਰਸੂਲਪੁਰ ਮੋਟਰਸਾਈਕਲ ਦੇ ਰਹੇ ਆਪਣੇ ਭਰਾ ਜਤਿੰਦਰ ਰਸੂਲਪੁਰ, ਜਤਿੰਦਰ ਕੈਨੇਡਾ ਵੱਲੋਂ ਰਸੂਲਪੁਰ ਦੇ ਟੂਰਨਾਮੈਂਟ ਤੇ। ਉਹ ਨਵਾਂ ਸ਼ੋਰ ਆਪਣਾ ਹੌਸਲਾ ਵੱਧ ਉਹਦੇ ਦਾ ਇੱਕ ਰੇਡ ਤੇ ਮੋਟਰਸਾਈਕਲ ਰਹਿ ਗਿਆ। ਮੇਰਾ ਖਿਆਲ ਇਹਦੀਆਂ 7 ਰੇਡਾਂ ਚੋਂ 5 ਪੁਆਇੰਟ ਸੀਗੇ ਨਾਰੀਕੇ ਟੂਰਨਾਮੈਂਟ ਤੇ, ਤੇ ਮੰਦਰ ਦੇ ਜੋਧਾਂ ਦੇ 6 ਚੋਂ 6 ਸੀ। ਮੈਂ ਚਲੋ ਬੰਦੇ ਦਾ ਜੋ ਉੱਧਰ ਰਹਿ ਗਿਆ ਤਾਂ ਆਪਾਂ ਉੱਦਾਂ ਦਬਾ ਦਿੰਦੇ ਹਾਂ। ਤੇ ਉਹ ਭਰਾ ਆਪਣੇ ਤੋਂ ਕਦੇ ਭੱਜੇ ਨਹੀਂ। ਪਹਿਲਾਂ ਆਪਾਂ ਨੂੰ ਨਵੇਂ ਸਾਲ ਤੇ ਗੱਡੀ ਗਿਫਟ ਕਰੀ ਸੀ ਕੈਨੇਡਾ ਵਾਲਿਆਂ ਨੇ, ਜਗਸੀਰ ਵਰਗੇ ਵਰਗੇ, ਜਗਸੀਰ ਹੋ ਗਿਆ, ਸੋਨੀ, ਜਤਿੰਦਰ, T2 ਹੋ ਗਿਆ, ਬੁੱਟਰ ਤੋਂ ਮੁੰਡਾ ਆਪਣਾ ਰਿਸ਼ਤੇਦਾਰੀ ਆ। ਸਾਰੇ ਭਰਾਵਾਂ ਦਾ ਵਧੀਆ ਸਾਥ ਆਪਾਂ ਨੂੰ, ਕੈਂਪ ਕੁੰਪ ਨੂੰ ਵਿਚਾਰਿਆਂ ਨੇ ਪੈਸੇ ਵਧੀਆ ਦਿੰਦੇ ਰਹੇ ਆ। ਤੇ ਹੁਣ ਵੀ ਅਗਲੇ ਕੈਂਪ ਤੇ ਵੀ ਉਹਨਾਂ ਨੇ ਸਾਰੇ ਬੰਦੇ ਨੇ ਆਪਾਂ ਨੂੰ ਕਹਿਤਾ ਵੀ ਕੋਈ ਚੱਕਰ ਨਹੀਂ, ਜੋ ਵੀ ਸਮਾਨ ਚਾਹੀਦਾ ਜਾਂ ਪੈਸਾ ਚਾਹੀਦਾ ਹੋਇਆ, 50,000 ਰੁਪਏ ਤਾਂ ਉਹਨਾਂ ਨੇ ਆਪਾਂ ਨੂੰ ਭੇਜ ਹੀ ਦਿੱਤਾ। ਤੇ ਫੁੱਲ ਸਪੋਰਟ ਆ ਬੰਦਿਆਂ ਦੀ ਆਪਾਂ ਨੂੰ ਪੂਰੀ। ਤੇ ਹੁਣ ਉਹਨਾਂ ਵੱਲੋਂ ਹੀ ਜਤਿੰਦਰ ਰਸੂਲਪੁਰ ਦੇ ਉਹਦੇ ਜਤਿੰਦਰ ਦੇ ਪਿੰਡ ਮੈਚ ਹੋਣਾ ਤੇ ਉੱਥੇ ਮੋਟਰਸਾਈਕਲ ਦਿੱਤਾ ਜਾਣਾ ਆਪਣੇ ਸਿਕੰਦਰ ਨੂੰ। ਤੇ ਮਹਾਰਾਜ ਛੋਟੇ ਵੀਰ ਨੂੰ ਤੰਦਰੁਸਤੀ ਬਖਸ਼ੇ ਤੇ ਬਹੁਤ ਸੋਹਣੀ ਖੇਡ ਦਿਖਾਈ ਉਸ ਦਿਨ। ਸੁਖਜੀਤ ਗਿੱਲ, ਪ੍ਰਗਟ ਮੱਲਾ, ਦਵਿੰਦਰ ਬਰਾੜ, ਮੇਰਾ ਭਾਣਜਾ ਵੀ ਆ ਗਿਆ ਹੈ। ਮਨੀ ਮਨੀ, ਹਾਏ ਕਿੱਦਾਂ ਦਵਿੰਦਰ, ਠੀਕ ਠਾਕ? ਹਰਵਿੰਦਰ ਭੰਗੂ, ਵਿੱਕੀ ਧਾਲੀਵਾਲ, ਸੁੱਖ ਬਰਾੜ ਵੀਰ ਤੁਸੀਂ ਗੁੱਡ ਪਰਸਨ, thank you ਵੀਰੇ। ਵਿੱਕੀ ਵਰਡਵਾਲ, ਨਾਰੀਕੇ ਖੇਡਦੀ ਸੀ ਉਹ ਟੀਮ। ਹਾਂ ਵੀਰੇ, ਨਾਰੀਕੇ ਖੇਡੀ ਸੀ ਉਹ ਟੀਮ। ਅੱਜ ਉਹਨਾਂ ਦੇ ਨਾਲ ਹੀ ਆਇਆ ਮੈਂ ਇੱਥੇ, ਟੀਮ ਖੇਡਦੀ ਆਪਣੀ ਸਾਰੀ, ਉਹੀ ਜਵਾਕ ਹੀ ਆ ਸਾਰੇ, ਆਪਾਂ ਕੋਈ ਬਾਹਰੋਂ ਨਹੀਂ ਖੜਾਇਆ। ਤੇ ਨਾਲ ਕੁਲਵਿੰਦਰ ਆ, ਗੁਰਸੇਵਕ ਹੰਸਰਾ, ਬਾਬੇ ਕਾ ਭੁੱਲਰ, thank you ਵੀਰੇ, thank you ਬਾਬੇ ਕਾ ਭੁੱਲਰ, ਧੰਨਵਾਦ ਵੀਰ ਤੇਰਾ। ਗੁਰਭੇਜ ਕੰਗ, ਮਨੀ ਰੋਮਾਣਾ ਕੈਂਪ ਵੀਰੇ ਆਪਣੇ ਉਸੇ ਟਾਈਮ 'ਚ ਤਕਰੀਬਨ ਨੌਵੇਂ ਕੁ ਮਹੀਨੇ ਤੋਂ, ਨੌਵੇਂ ਤੋਂ 10ਵੇਂ ਤੋਂ ਸਟਾਰਟ ਹੋ ਜਾਊਗਾ ਨਾ। ਜੇ ਜ਼ਿਆਦਾ ਪਹਿਲਾਂ ਲਾਉਂਦੇ ਆ ਫਿਰ ਸਹੀ ਨਹੀਂ ਰਹਿੰਦਾ, ਕਿਉਂਕਿ ਜੇ ਨੌਵੇਂ 10ਵੇਂ 'ਚ ਲਾਉਂਦੇ ਆ, ਬਾਅਦ 'ਚ 11ਵੇਂ 'ਚ ਮੈਚ ਚੱਲ ਪੈਂਦੇ, ਫਿਰ ਮੈਚ ਖੇਡੇ ਜਾਂਦੇ ਆ। ਅੰਮ੍ਰਿਤ ਬੈਨੀਪਾਲ, ਜਗਦੀਸ਼ ਜਲਾਲ, ਸੁਖ ਬਰਾੜ। ਹਾਂ ਦਵਿੰਦਰ ਠੀਕ ਆ ਪੁੱਤ, ਵਧੀਆ ਠੀਕ ਠਾਕ। ਹੋਰ ਘਰ ਪਰਿਵਾਰ ਠੀਕ ਆ ਸਾਰਾ? ਰਾਜਵੀਰ, ਗੁਰਪ੍ਰੀਤ ਪਟੌਲ, Mani Singh, Bhupinder Shergill, Sukhdeep Brar, best of luck, thank you ਵੀਰੇ। ਗੁਰਮੀਤ ਸਿੰਘ, ਉਹਦੇ ਬਰਾੜ, ਹਾਂ ਭਰਾ ਸਾਡਾ ਕੈਨੇਡਾ ਵਾਲਾ ਆ ਗਿਆ ਮੇਰਾ ਰੇਡਰ ਪੁਰਾਣਾ, ਉਹਦੇ ਕੂਰ ਸਿੰਘ ਵਾਲੇ ਤੋਂ। ਕਮਲ ਲਾਂਗੜੀਆਂ, ਦੀਪ ਲਾਲ, ਅਰੁਣ ਸ਼ਰਮਾ, ਗੁਰਮੇਲ ਜੱਸਰ, ਬੱਬਾ ਦਿਓਲ। ਕਿੱਦਾਂ ਬ్రో? ਜੱਗਾ ਜੱਡੀਆਂ ਭਰਾ ਆਪਣਾ ਠੀਕ ਹੈ ਵੀਰੇ, ਆਪਣਾ ਤਾਂ ਸਭ ਕੁਛ ਹੀ ਹੈ। ਕਮਲ ਭਾਈ, ਹਾਂ ਠੀਕ ਆ ਕਮਲ ਭਾਈ, ਲਾ ਲਾਂਗੇ। ਮੈਂਟੂ ਨੂੰ ਜ਼ਰੂਰ ਭੇਜ ਦੀ, ਢਿੱਡ ਛੱਡੀ ਰੱਖਦਾ। ਜੱਟਪੁਰੇ ਹਾਂ ਭਰਾ, ਰੱਬ ਹੀ ਆ ਕਰਾਉਣ ਵਾਲਾ, ਬਾਕੀ ਤੁਹਾਡੇ ਭਰਾਵਾਂ ਦੀਆਂ ਦੁਆਵਾਂ। ਉੱਦਾਂ ਦਾ ਦੀਪ ਤੈਨੂੰ ਪਤਾ ਹੀ ਆ। ਵੀਰ ਮਨੀ ਰਮਾਣਾ ਆ ਜੀ ਵੀਰੇ ਕੈਂਪ 'ਚ ਕੋਈ ਚੱਕਰ ਨਹੀਂਗਾ। ਗੁਰਵੀਰ ਸੇਖੋਂ, ਸੁਖਮੰਦਰ ਸਿੰਘ ਗਿੱਲ, ਬਰਾੜ ਸੁਰਿੰਦਰ, ਗੁਰਪ੍ਰੀਤ ਸਿੰਘ ਫੋਰਗਨ ਖੇਡਣ ਯੂਕੇ ਕੈਨੇਡਾ। ਹਾਂ ਵੀਰੇ ਪਹਿਲਾਂ ਖੇਡਣੇ ਕੈਨੇਡਾ 2 ਸਾਲ, ਤੇ ਇਸ ਵਾਰ ਦੇਖੋ ਜੇ ਰੱਬ ਨੇ ਚਾਹਿਆ ਤਾਂ। ਗੁਰਪ੍ਰੀਤ ਵੰਦਰ, ਗੁਰਮੇਲ ਸਿੰਘ ਧਾਲੀਵਾਲ, ਬਲਦੇਵ ਸਿੰਘ, ਭਰਾ ਰਣਜੋਤ ਵੀ ਆ ਗਿਆ, ਰਣਜੋਤ ਗਿੱਲ। ਮੈਨੂੰ ਤੂੰ ਤਾਂ, ਤੈਨੂੰ ਕੌਣ ਫੜ ਲੂ ਯਾਰ, ਤੇਰੀ ਰੇਸ ਹੀ ਤੇਰੇ ਢਿੱਡ ਨਾਲ ਹੈ। ਗੁਰਭੇਜ ਕੰਗ ਭਾਜੀ, ਤੁਸੀਂ ਲਾਸਟ ਕੁਝ ਟਾਈਮ ਤੋਂ ਜਦੋਂ ਮੈਚ ਘੱਟ ਖੇਡਦੇ ਆ, ਬਹੁਤ ਮਿਸ ਕਰ। ਭਰਾ ਮੇਰੇ ਸੱਟ ਲੱਗ ਗਈ ਸੀ ਯਾਰ ਗੋਡੇ ਤੇ, ਕਾਫੀ ਇੰਜਰੀ ਹੋ ਗਈ ਸੀ, ਮੈਂ ਇੱਕ ਮਹੀਨਾ ਬੈਠਾ ਰਿਹਾ, ਉਸ ਤੋਂ ਬਾਅਦ ਖੇਡਣ ਲੱਗੇ ਆ। ਸ਼ੋਵਨ ਸ਼ਾਬਨ ਕੋਲ, ਅਰੁਣ ਸ਼ਰਮਾ, ਮੈਂਟੂ ਤਾਂ ਮੈਂਟੂ ਹੀ ਅਦੀਪ, ਸਹੀ ਗੱਲ ਆ। ਗੁਰਮੇਲ ਸਿੰਘ ਧਾਲੀਵਾਲ ਵਧੀਆ ਵੀਰੇ। ਕੈਂਪ ਮਨੀ ਉਸੇ ਡੇਟਾ ਨਹੀਂ ਹੁੰਦਾ ਵੀਰੇ, 8 ਤੋਂ ਅੱਗੇ ਜਾ ਕੇ 9ਵੇਂ 10ਵੇਂ ਮਹੀਨੇ 'ਚ, 8 ਤੋਂ ਅੱਧ ਜੇ ਤੋਂ ਸਟਾਰਟ ਕਰ ਲਾਂਗੇ। ਬਲਜਿੰਦਰ ਸਿੰਘ ਮਾਨ, ਹਰਪ੍ਰੀਤ ਸਿੰਘ ਗਿੱਲ, ਪ੍ਰਗਟ ਮੱਲਾ, ਮਨੀ ਰੋਮਾਣਾ। ਕੋਈ ਗੱਲ ਨਹੀਂ ਭਰਾ, thank you ਕੀ ਗੱਲ ਆ।
ਸੁਖਮੰਦਰ ਸਿੰਘ ਗਿੱਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ। ਨੇਕੀ ਬੁੱਟਰ ਅੱਜ ਨੇਕੀ ਇੱਥੇ ਆ ਵੀਰੇ ਬਰਗਾੜੀ ਟੂਰਨਾਮੈਂਟ ਤੇ। ਮੇਰੇ ਥੋੜ੍ਹੀ ਜਿਹੀ ਗੋਡੀ ਨੂੰ ਜਰਕੀ ਲੱਗੀ, ਖੇਡਣਾ ਤਾਂ ਹੈ ਨਹੀਂ, ਮੈਂ ਆਪਣੇ ਆਏ ਸੀ ਮੁੰਡਿਆਂ ਦੇ ਨਾਲ। ਅੱਗੇ ਉਹ ਦਿਨ ਯਾਰ ਕੋਈ ਨਾਲ ਹੈ ਨਹੀਂ ਸੀ, ਐਵੇਂ ਖਰਾਬ ਕਰੀ ਗਿਆ ਝਨੇਰਾਂ ਵਾਲੇ। ਬੰਦਿਆਂ ਤੋਂ ਹਾਰ ਨਹੀਂ ਬਰਦਾਸ਼ਤ ਹੋਈ ਯਾਰ, ਆਪ ਦੇ ਨਾਲ ਵੀ ਕਈ ਵਾਰ ਇਦਾਂ ਹੋਇਆਗਾ। ਤੇ ਜਦੋਂ ਆਪ ਸਟਾਰਟ ਕਰੀ, ਆਪ ਇਹਨਾਂ ਦੀ ਏਜ ਦੇ ਸੀਗੇ ਤੇ ਅਸੀਂ ਵੀ ਕਈਆਂ ਨਾ ਕਰੀਏ ਇਦਾਂ ਵੀ ਬੰਦੇ ਨੂੰ ਇਹ ਹੁੰਦਾ ਵੀ ਜਵਾਕ ਇਹਨਾਂ ਨੇ ਕੀ ਕਰਨਾ ਨਾ। ਤੇ ਪਰ ਜੇ ਯਾਰ ਆਪਾਂ ਹਾਰੇ ਆ ਤਾਂ ਹਾਰ ਵੀ ਬੰਦੇ ਨੂੰ ਬਰਦਾਸ਼ਤ ਹੋਣੀ ਚਾਹੀਦੀ ਹੈ ਨਾ। ਜ਼ਰੂਰੀ ਨਹੀਂ ਵੀ ਆਪਾਂ ਹੁਣ ਜੇ ਸੀਨੀਅਰ ਪਲੇਅਰ ਆ ਤਾਂ ਆਪਾਂ ਜਿੱਤਣਾ ਹੀ ਆ ਵੀ। ਬਾਕੀ ਉਹਨਾਂ ਨੂੰ ਐਵੇਂ ਧੱਕੇ ਮਾਰੀ ਕਰੀ ਗਏ ਯਾਰ, ਉਹਨਾਂ ਗੱਲਾਂ 'ਚ ਕੋਈ ਤੰਤ ਨਹੀਂ ਗਾ। ਕੋਈ ਪਲੇਅਰ ਵਾਲਾ, ਕੋਈ ਸਪੋਰਟਸਮੈਨ ਵਾਲਾ ਕੰਮ ਤਾਂ ਮੈਨੂੰ ਲੱਗਿਆ ਨਹੀਂ ਵੀ ਮਾੜੇ ਪਲੇਅਰ ਦੀ ਆਪਾਂ ਹੈਲਪ ਕਰਨੀ ਹੈ ਕਿ ਉਹਨਾਂ ਨੂੰ ਡਰਾਉਣਾ ਧਮਕਾਉਣਾ ਜਾਂ ਕੋਈ ਗਲਤ ਬੋਲਣਾ। ਉਹਨਾਂ ਨੇ ਜਵਾਕਾਂ ਨੂੰ ਗਾਲਾਂ ਕੱਢੀ ਗਏ ਆ। ਉਹ ਇਹਨਾਂ ਦੇ ਕੋਲੇ ਗਏ ਆ ਬੰਦਿਆਂ ਦੇ, ਕਹੇ ਕਿ ਉਹਨਾਂ ਨੇ ਮੈਚ ਖੇਡਿਆ, ਕਹਿੰਦੇ ਵੀ ਜੇ ਆਪਾਂ ਮੈਚ ਉੱਦਾਂ ਲੱਗੂਗਾ ਵੀ ਜੇ ਟੀਮ ਸਾਡੀ ਲੂਜ਼ ਕਰਦੀ ਆ ਜਾਂ ਤੁਹਾਡੀ ਲੂਜ਼ ਕਰਦੀ ਆ, ਕਿ ਉਹਨਾਂ ਨੂੰ ਤਾਂ ਆਪਣੇ ਤੱਕ ਹੀ ਸੀਗਾ। ਸਾਡੇ ਬੰਦੇ ਨੇ ਤਾਂ ਆਪ ਹੀ ਕਿਹਾ ਸੀ ਵੀ ਸਾਨੂੰ 5000 ਰੁਪਇਆ ਦੇ ਦਿਓ ਜੀ, ਵੀ ਤੁਹਾਨੂੰ ਹਰ ਕੇ ਮੈਚ ਲਾਵਾਂਗੇ। ਵੀ ਚਲੋ ਕਮੇਟੀਆਂ ਨਹੀਂ ਹੈਲਪ ਕਰਦੀਆਂ ਹਨਾ, ਛੋਟੇ ਪਲੇਅਰਾਂ ਨੂੰ ਇਹੀ ਹੁੰਦਾ, ਤਕੜੇ ਬੰਦੇ ਤੋਂ ਆਸ ਹੁੰਦੀ ਆ। ਆਪਾਂ ਤਾਂ ਇਹ ਕਹਿੰਦੇ ਆ ਵੀ ਜੇ ਬੰਦਾ ਜਿੱਤ ਵੀ ਜਾਂਦਾ, ਨਹੀਂ ਵੀ ਗੱਲ ਹੋਈ, 5-4 ਹਜ਼ਾਰ ਆਪਾਂ ਛੋਟੀ ਟੀਮ ਨੂੰ ਦੇ ਦਾਂਗੇ, ਕੋਈ ਆਪਣਾ ਜਾਂਦਾ ਨਹੀਂਗਾ। ਕਿ ਬੰਦਿਆਂ ਦੇ ਛੋਟੇ ਅੱਡੇ ਦੀ ਹਰਦੇ ਹੈਲਪ ਹੋ ਜਾਂਦੀ ਹੈ। ਪਰ ਉਹ ਬੰਦਿਆਂ ਨੇ ਗੱਲ ਕਰਕੇ ਵੀ ਕੀ ਕੁਛ ਕਰੀ ਗਏ ਆ, ਧੱਕੇ ਮਾਰੀ ਗਏ ਇਹਨਾਂ ਨੂੰ ਬਿਨਾਂ ਗੱਲ ਤੋਂ। ਕੀ ਉੱਥੇ ਸਾਡੇ ਚੋਂ ਕੋਈ ਸੀਨੀਅਰ ਬੰਦਾ ਹੁੰਦਾ, ਉਹਨਾਂ ਦੀ ਜ਼ਰੂਰਤ ਸੀਗੀ ਸਾਡੇ ਬੰਦੇ ਨੂੰ ਕਿ ਹੱਥ ਲਾ ਜਾਂਦੇ। ਨਵਦੀਪ ਗਿੱਲ, ਹਾਂ ਵੀਰੇ ਸਿਕੰਦਰ ਨੇ ਸਿਰਾ ਕੀਤਾ। ਮਨਪ੍ਰੀਤ ਸਿੰਘ ਸਰਬ ਗੱਗੂ, ਸਰਬ ਸਾਹਿਬ ਸਾਹਿਬ ਗੁੱਗੂ, ਸਿੱਧੂ ਪਿੰਦਰ। ਨਾਲੇ ਇਹਨਾਂ ਚੀਜ਼ਾਂ ਤੋਂ ਹੀ ਬੰਦੇ ਦੀ ਸਪੋਰਟਸਮੈਨਸ਼ਿਪ ਦਾ ਤੇ ਬੰਦੇ ਦੀ ਔਕਾਤ ਦਾ ਪਤਾ ਲੱਗਦਾ ਭਰਾ ਜੋ ਵੀ ਜੇ ਆਪਾਂ ਜੂਨੀਅਰ ਪਲੇਅਰ ਆ ਯਾਰ, ਉਹਨਾਂ ਨੂੰ ਆਪਾਂ ਅੱਗੇ ਆਉਣ ਨੂੰ ਤਾਂ ਕੀ ਗਾਈਡ ਕਰਨਾ, ਵੀ ਉਹਨਾਂ ਦੀ ਹੈਲਪ ਕਰਨੀ ਵੀ ਤੁਸੀਂ ਵਧੀਆ ਖੇਡੋ ਹਨਾ। ਮੈਂ ਤਾਂ ਇਹ ਬੰਦੇ 57 ਕਿਲੋ ਖੇਡਦੇ ਸੀਗੇ, ਮੈਂ ਕਿਹਾ ਜੇ ਇਹਨਾਂ ਦੀ ਨਾ ਬਾਂਹ ਫੜੀ ਕਿਸੇ ਨੇ, ਇਹਨਾਂ ਬੰਦੇ ਨੇ ਇੱਥੇ ਵੇਟ ਖੇਡਦੇ ਮਰ ਜਾਣਾ, ਕਿਉਂਕਿ ਅੱਗੇ ਵੀ ਪਲੇਅਰ ਕਾਫੀ ਹੋਏ ਆ, ਯਾਨੀ ਕਿ ਵੇਟ ਖੇਡ ਖੇਡ ਉੱਥੇ ਹੀ ਆਪਣੇ ਅਮਰਾਜ ਦੀ ਟੀਮ ਹੁੰਦੀ ਸੀ, ਉਹ ਸੀਰ ਵਰਗੇ ਮੁੰਡੇ ਵਧੀਆ ਸੀਗੇ, ਵੇਟ ਖੇਡੀ ਗਏ ਆ, ਉੱਥੇ ਹੀ ਛੱਡ ਛੁੱਟ ਗਏ। ਵੀ ਜੋ ਓਪਨ ਚਾਹੁੰਦੇ ਹੋ ਸਕਦਾ ਉਹਨਾਂ ਦਾ ਕੋਈ ਉੱਪਰ ਵੇਟ ਵੂਟ ਵੱਧ ਜਾਂਦਾ, ਕੋਈ ਫੋਰਨ ਦੀ ਗੱਲ ਗੁੱਲ ਕੋਈ ਬਾਂਹ ਫੜ ਲੈਂਦਾ। ਆਪਣੀ ਤਾਂ ਹੁਣ ਇਹੀ ਕੋਚ ਇਹਨਾਂ ਨੂੰ 3-4 ਮਹੀਨੇ ਕੈਂਪ ਲਵਾਇਆ ਹਨਾ, ਵਧੀਆ ਕੋਲੋਂ ਦੇ ਪੈਸੇ ਖਰਚ ਕੇ ਖੁਰਾਕ ਦਿੱਤੀ ਹੈ। ਉਹਨਾਂ ਬੰਦਿਆਂ ਨੂੰ ਤਾਂ ਇਹ ਸੀ ਨਾ ਵੀ ਉਹਦੇ ਪਿੰਡ ਦੇ ਉਹਨੂੰ ਐ ਨਹੀਂ ਪਤਾ ਪੁੱਤਾਂ ਵਾਂਗੂ ਪਾਲੇ ਆ ਇਹ। ਆਹ ਸਿਆਲਾਂ 'ਚ ਇਹਨਾਂ ਨੂੰ ਘਰੋਂ ਖੋਆ ਕੱਢ ਕੱਢ ਕੇ ਦਿੰਦੇ ਰਹੇ ਆ, ਕੌਣ ਦਿੰਦਾ ਉਹਦੇ ਜਵਾਕਾਂ ਨੂੰ ਨਹੀਂ ਅੱਜ ਕੱਲ੍ਹ ਕੱਢ ਕੇ ਦਿੰਦਾ ਕੋਈ।
ਉਹਨਾਂ ਨੂੰ ਤਾਂ ਇਹ ਸੀ ਬਸ ਇਕੱਲਾ ਜੰਗੀਆਣਾ, ਜੰਗੀਆਣਾ ਦੇ ਇਹਨਾਂ ਦੇ ਖੜੇ ਆ ਚੰਗੇ ਮਾੜੇ ਟਾਈਮ 'ਚ ਨਾਲ ਆ ਇਹਨਾਂ ਦੇ। ਜੇ ਕਿਸੇ ਨਾਲ ਖੜਦੇ ਤਾਂ ਚੰਗੀ ਤਰ੍ਹਾਂ ਖੜੀਦਾ ਵੀ। ਕੀ ਤੁਸੀਂ ਐਵੇਂ ਯਾਰ ਡਰਾਮੇਬਾਜ਼ੀ ਕਰਦੇ ਹੋ ਦੱਸੋ। ਬਾਅਦ ਚ ਉਹਨਾਂ ਨੂੰ ਬੋਲੀ ਜਾਂਦੇ ਕਿਤੇ ਮੈਚ ਆ ਕੇ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਉਹ ਭਰਾਵੋ 7 ਕਬੱਡੀਆਂ ਉਹ ਦਰਸ਼ਕਾਂ ਤੇ ਨਹੀਂ ਪਾ ਕੇ ਗਿਆ, ਤੁਹਾਡੇ ਤੇ ਪਾ ਕੇ ਗਿਆ। ਤੁਸੀਂ ਕਰ ਲੈਂਦੇ, ਕੀ ਕਰਨਾ ਸੀ ਉਹਨੂੰ? ਮੈਚ ਕਰਕੇ ਗੱਲਾਂ ਕੱਢਣ ਕਢਾਉਣੀਆਂ ਕਰਦੇ ਜਾਂ ਕੋਈ ਕੁਛ ਵੀ, ਉਹ ਹੁੰਦੀਆਂ ਵੀ ਭਾਈ ਸਾਡਾ ਸਾਰਾ ਮੈਚ ਖੇਡ ਗਏ, ਮਗਰੋਂ ਸਾਡੇ ਰੇਡਰ ਨੂੰ ਜੱਫਾ ਲਾ ਕੇ ਜਾਂ ਅਸੀਂ ਵੇਸ ਲਏ, ਸਾਨੂੰ ਕੁਛ ਪਤਾ ਨਹੀਂ, ਤੁਹਾਡੇ ਰੇਡਰ ਨੂੰ ਸਟਾਰਟਿੰਗ ਜੋ ਫੜੀ ਬੈਠੇ ਆ। ਫਿਰ ਉਹ ਬੰਦੇ ਦੇ ਦੌਲੀ ਤੇ ਯਾਰ, ਦੌਲੀ ਠੀਕ ਆ, ਬੰਦਾ ਭੜਕ ਗਿਆ ਸੀ, ਨਸ਼ੇ ਪੱਤੇ ਕਰਦਾ ਸੀ, ਚਲੋ ਜਿੱਦਾਂ ਦਾ ਵੀ ਆ, ਆਪਾਂ ਨੂੰ ਨਹੀਂ ਪਤਾ ਹੁਣ ਕਰਦਾ ਜਾਂ ਨਹੀਂ ਕਰਦਾ, ਪਰ ਉਹ ਬੰਦੇ ਤੇ ਇੰਨੀ ਕੁ ਜ਼ਮੀਰ ਨਹੀਂ ਮਰੀ ਯਾਰ ਵੀ ਉਹ ਕਿਸੇ ਨਾਲ ਇਕੱਲਾ ਮੈਚ ਕਰ ਜੇ, ਬਾਅਦ ਚ ਉਹਨੂੰ ਗਾਲਾਂ ਕੱਢੀ ਗਏ ਆ, ਕਹਿੰਦੇ ਜੀ ਦੌਲੀ ਇਕੱਲਾ ਮੈਚ ਕਰ ਗਿਆ। ਦੱਸੋ ਯਾਰ, ਜੇ ਤੁਹਾਨੂੰ ਇਦਾਂ ਸੀ ਤਾਂ ਤੁਸੀਂ ਦੌਲੀ ਨੂੰ ਖੜਾਇਆ ਕਿਉਂ? ਦੌਲੀ ਨੇ ਪਹਿਲਾਂ ਤਾਂ ਕਰਨ ਵੇਲੇ ਮੈਚ ਨਾ ਕਰਿਆ, ਪਹਿਲਾਂ ਸਾਰੇ ਮੈਚਾਂ 'ਚ ਦੌਲੀ ਕਬੱਡੀਆਂ ਪਾਈ ਗਿਆ, ਉਦੋਂ ਨਾ ਦੌਲੀ ਨੇ ਕਰ ਲਿਆ ਕਿਸੇ ਨਾਲ। ਦੌਲੀ ਨੂੰ ਮੈਚ ਕਰਕੇ ਕੀ ਮਿਲ ਜੂ, ਕੀ ਦੇ ਦੇਣਗੇ ਇਹ? 5000 ਦੇ ਦੇ, 10,000 ਦੇ ਦੇ। ਦੌਲੀ ਜਾ ਕੇ ਜਿੱਤ ਕੇ ਫਾਈਨਲ ਜਾਂਦਾ, ਹੋ ਸਕਦਾ ਦੌਲੀ ਮੋਟਰਸਾਈਕਲ ਜਿੱਤ ਜਾਂਦਾ, ਨਾਲੇ ਭਰਾਈ ਚੋਂ ਹਿੱਸਾ ਨੂੰ ਵਧੀਆ ਹੋਣਾ ਸੀ ਜਿੱਤਦੇ, ਉਹਦਾ ਤਾਂ 8-10 ਹਜ਼ਾਰ ਪੱਕਾ ਹੀ ਸੀ ਨਾ। 71 ਚੋਂ ਘੱਟੋ ਘੱਟ 10 ਤਾਂ ਦਿੰਦੇ। ਬਾਅਦ ਚ ਉੱਥੇ ਕੋਈ ਕਹੀ ਗਿਆ ਕਿ ਦੌਲੀ ਨੂੰ 10,000 ਚ ਜੱਫੇ ਖਾ ਗਿਆ ਯਾਰ। ਕੋਈ ਸਪੋਰਟਸਮੈਨ ਵਾਲੀ ਗੱਲ ਰੱਖਿਆ ਕਰੋ ਭਰਾਵੋ, ਐਵੇਂ ਹੋ ਜਾਂਦੀ ਹੈ ਯਾਰ, ਗੇਮ ਇਹ ਜਿੱਤੀ ਹੈ ਕਿਸੇ ਨੇ। ਮਿਹਨਤ ਬੋਲਦੀ ਹੈ ਉਹ ਬੰਦੇ ਦੀ ਭਰਾ, ਮਿਹਨਤ ਕਰੀ ਆਉਣੀ ਆ। ਕਿਤੇ ਆ ਕੇ ਦੇਖੋ ਮੇਰੇ ਕੋਲ ਕਿਵੇਂ ਮਿਹਨਤ ਕਰਦਾ ਉਹ। ਇਹ ਮੈਗੀ ਖਾਣਾ ਤੇ ਨਾ ਅੱਧ ਰੜਕਾ ਨਹੀਂ ਭੱਜਦਾ ਹੁੰਦਾ, ਜੁਰਤ ਰੱਖਦਾ ਬੰਦਾ। ਏਡੇ ਪਲੇਅਰਾਂ ਤੇ ਥਾਪੀ ਮਾਰਦੇ ਨਹੀਂ ਕੋਈ ਖਾਲਾ ਇਹਦਾ ਮਾੜਾ। ਫਾਈਨਲ ਚ ਦੀਪ, ਹਾਂ ਵੀਰੇ, ਫਾਈਨਲ ਚ ਵੀ ਸਿਰਾ ਕਰਕੇ ਇੱਕ ਕਬੱਡੀ ਘੱਟੀ ਇਹਦੀ, ਮੇਰੇ ਕੋਲ 7 ਕਬੱਡੀਆਂ ਪਾ ਗਿਆ ਸੀ ਇਹ ਤੇ 5 ਲਗਾਤਾਰ ਹੀ ਭੱਜ ਗਿਆ। ਦੇਖ ਲਓ, ਇਹ 5 ਪੁਆਇੰਟ ਲਗਾਤਾਰ ਇਹਦੇ। ਜੇ ਉੱਥੇ ਕੋਈ ਬੰਦਾ ਉਹਦਾ ਨਾਲ ਮਾੜਾ ਜਿਹਾ ਹੁੰਦਾ ਵਿੱਚ ਜਾਣ ਵਾਲਾ,
ਉਹਦਾ ਫੋਨ ਰੱਖ ਲਈ ਸਰ ਨੇ ਦਾ ਪਰਸ ਵੀ।
ਹਾਂ, ਤੇ ਬੰਦਾ ਨਾਲ ਜਾਣ ਵਾਲਾ ਹੁੰਦਾ ਵੀ ਛੇਵੀਂ ਕਬੱਡੀ ਜਿੱਦਾਂ, ਚਲੋ ਬਾਕੀ ਤਾਂ ਰੱਬ ਨੂੰ ਕਰਦਾ, ਉਹ ਕਿਹੜਾ ਪਲੇਅਰ ਮੂਹਰੇ ਮਾੜੇ ਸੀਗੇ ਵੀ ਜੇ ਛੇਵੀਂ ਕਬੱਡੀ ਇਹ ਨਾ ਪਾਉਂਦਾ ਜਾਂ ਵੀ ਸੱਤਵੀਂ ਮਾੜਾ ਜਿਹਾ ਦਮ ਰੱਖ ਕੇ ਪਾਉਂਦਾ, ਹੋ ਸਕਦਾ ਵੀ ਜਿੱਤ ਜਾਂਦਾ। ਬਾਕੀ ਲੱਕ ਆ ਬੰਦੇ ਦਾ, ਹਰ ਇੱਕ ਦਾ ਨਾ ਜਿੱਤਣਾ ਹੁੰਦਾ, ਇਹ ਫੜਿਆ ਹੀ ਨਾ ਜਾਂਦਾ। ਪਰ ਬੰਦੇ ਨੂੰ ਫੇਰ ਵੀ ਕੋਸ਼ਿਸ਼ ਤਾਂ ਚਾਹੀਦੀ ਨਾ ਵੀ ਲਗਾਤਾਰ 5 ਪਾ ਗਿਆ, ਮਾੜਾ ਜਿਹਾ ਰੈਸਟ ਨਾਲ ਜਾਣਾ ਸੀ। ਚਵੱਕ ਵਾਲੀ ਮੱਤ ਹੁੰਦੀ ਉਹੀ ਛੋਟੇ ਪਲੇਅਰ ਦੀ। ਭਾਈ ਰੂਪੇ ਵੀਰੇ ਖੇਡਣਾ ਸੀਗਾ ਯਾਰ, ਆਪਣੇ ਭਰਾ ਆ ਗਏ ਇੱਥੇ, ਆਪਣੇ ਸਿਕੰਦਰ ਦੀ ਕੋਈ ਰਿਸ਼ਤੇਦਾਰੀ ਆ, ਫਿਰ ਟੀਮ ਬਸ ਇਹੀ ਆਇਆ ਮੇਨ ਨਾਲ, ਉੱਦਾਂ ਟੀਮ ਨਹੀਂ ਬਣੀ ਵੀ ਆਪਣੀ ਕੋਈ ਕਹਿ ਦਈਏ, ਨਹੀਂ ਤਾਂ ਆਪਾਂ ਭਾਈ ਰੂਪੇ ਬਣਾਉਣੀ ਸੀ। ਬਾਈ ਮੇਰਾ ਨਿਊਜ਼ੀਲੈਂਡ ਵਾਲਾ ਵੀ ਜੁੜ ਚੁੱਕਿਆ ਸਾਡੇ ਨਾਲ ਹੈ, ਰਿੰਕੂ ਨਿਊਜ਼ੀਲੈਂਡ ਤੋਂ।
ਹਾਂ ਹਾਂ, ਮੈਨੂੰ ਸਾਰੀਆਂ ਕਬੱਡੀਆਂ ਇਕੱਲੇ ਦੀਆਂ ਪਾਈਆਂ, ਸਹੀ ਗੱਲ ਆ। ਓਏ ਉਹੀ ਤਾਂ ਗੱਲ ਆ, ਮੈਂ ਉਹੀ ਤਾਂ ਕਹੀ ਜਾਂਦਾ, ਇਹ ਕਰਦੇ ਸੀ ਬਾਅਦ ਚ ਦੇਖ ਲੈਂਦੇ ਸੀ, ਐਂ ਕਰ ਦਿੰਦੇ ਵੀ ਜਿਹੜੀਆਂ ਬੰਦੇ ਨੇ 7 ਕਬੱਡੀਆਂ ਪਾਈਆਂ ਉਹਨੂੰ ਪੁੱਛਣ ਵਾਲਾ ਹੋਵੇ, ਦਰਸ਼ਕਾਂ ਤੇ ਨਹੀਂ ਪਾ ਗਿਆ ਵੀਰੇ, ਟੱਚ ਲਾ ਕੇ ਗਿਆ ਬੰਦਾ, ਕੋਈ ਡਬਲ ਟੱਚ ਨਹੀਂ ਕਰ ਗਿਆ ਵੀ ਭੱਜ ਕੇ ਡਬਲ ਟੱਚ ਮਾਰੀ ਗਿਆ। ਸਿਕੰਦਰ ਆ ਜਾ ਬਹਿ ਜਾ ਫਿਰ, ਤੈਨੂੰ ਬਹੁਤ ਬੰਦੇ ਦੇਖ ਰਹੇ ਆ।
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਉਸਤਾਦ ਭੈੜਾ ਝਾਕਦਾ ਉਹ ਪਿੱਛੇ ਮੈਨੂੰ ਲੱਗੀ ਜਾਂਦਾ।
ਬਲਵੀਰ ਸਿੰਘ।
ਲੈ ਵੀ ਇਹਦਾ ਇੱਕ ਰੇਟ ਤੇ ਚਲੋ ਮੋਟਰਸਾਈਕਲ ਦਾ ਰਹਿਣਾ ਰਹੇਗਾ, ਪਰ ਆਪਾਂ ਇਹਨੂੰ ਆਪਣੇ ਭਰਾ ਨੇ ਜਤਿੰਦਰ ਰਸੂਲਪੁਰ ਵੱਲੋਂ ਮੋਟਰਸਾਈਕਲ ਦਿੱਤਾ ਹੋਣਾ ਵੀ ਵਧਾਈਆਂ ਤੈਨੂੰ ਬਹੁਤ ਬਹੁਤ ਮੁੰਡਿਆ। ਅੱਜ ਆਪਾਂ ਬੁਲਾ ਦੇਣਾ ਜਾ ਕੇ ਟੂਰਨਾਮੈਂਟ ਤੇ। ਤੇ ਬਾਕੀ ਬੰਦੇ ਨੇ ਮਿਹਨਤ ਰੱਖੀ ਤਾਂ ਸਾਰਾ ਕੁਝ ਹੀ ਹੋ ਜਾਣਾ, ਆਪਾਂ ਨੂੰ ਮਾਣ ਹੈਗਾ। ਕਿਉਂਕਿ ਮੈਂ ਜਿਸ ਦਿਨ ਪਹਿਲੇ ਦਿਨ ਟੌੜੇ ਮੈਚ ਤੇ ਲੱਗਿਆ, ਮੈਂ ਉਦੋਂ ਹੀ ਦੱਸਦਾ ਸੀ ਵੀ ਇਹ ਬੰਦੇ 'ਚ ਮੈਨੂੰ ਆਪਣਾ ਆਪ ਦੀਂਦਾ, ਬੰਦਾ ਮਿਹਨਤ ਕਰਦਾ ਨਾ ਵਧੀਆ। ਤੇ ਇੱਕ ਕਬੱਡੀ ਦਾ ਜਨੂਨ ਹੁੰਦਾ ਬੰਦੇ ਨੂੰ, ਜਨੂਨ ਹੈ, ਵਧੀਆ ਪ੍ਰੈਕਟਿਸ ਕਰਦੇ ਆ। ਪੁੰਨੂ ਆ ਮੁੰਡਾ, ਉਹ ਵੀ ਵਧੀਆ ਨਾਲ ਚੱਲ ਪਿਆ, ਜੱਫਾ ਉਹਦੇ ਲਾਈ ਗਿਆ। ਚਲੋ ਨਵੇਂ ਆ ਜਾ, ਹੌਲੀ ਹੌਲੀ ਹੋਰ ਵਧੀਆ ਕਰ ਦੇਣਗੇ ਗੇਮ ਇਸ ਤੋਂ। ਆ ਹੋ ਜਾ ਫਿੱਟ, ਕਦੋਂ ਕਾ ਮੈਚ?
ਆਪਣਾ ਚੌਥਾ ਮੈਂ ਤੀਜਾ ਚੱਲਣ ਵਾਲਾ।
ਚਲੋ ਫਿਰ ਹੋ ਜਾ ਫਿੱਟ। ਗੁਰਵਿੰਦਰ ਚਾਲ, ਹਰਪ੍ਰੀਤ ਤੂਰ, ਕਮਲ ਲਾਂਗੜੀਆਂ। ਉਸਤਾਦ ਤਾਂ ਬਈ ਹਾਂ ਆਪਣਾ ਕੱਬਾ ਯਾਰ ਬਲਵੀਰ ਵੀਰਾ। ਬਾਈ ਕੈਂਪ ਦੀ ਕੋਈ ਫੀਸ ਤਾਂ ਨਹੀਂ ਰਹਿਣ ਦਾ ਪ੍ਰਬੰਧ? ਕੈਂਪ ਵੀਰੇ ਇਹ ਆ ਯਾਰ, ਜਿਹੜਾ ਬੰਦਾ ਸਰਦਾ ਤਾਂ ਉਹਨੂੰ ਆਪ ਹੀ ਚਾਹੀਦਾ ਯਾਰ ਹਨਾ। ਅਸੀਂ ਉੱਦਾਂ 10,000 ਰੁਪਇਆ ਪਲੇਅਰ ਤੋਂ ਲੈਣੇ ਹੁੰਦੇ ਆ ਵੀ ਜਿਹੜਾ ਬੰਦਾ ਵਧੀਆ ਦਾ ਸਰਦਾ ਘਰੋਂ, ਤੇ ਜਿਹੜੇ ਬੰਦੇ ਦੇ ਵਿੱਚ ਟੈਲੈਂਟ ਹੈਗਾ ਆਪਾਂ ਨੂੰ ਕੁਛ ਦਿਖਦਾ ਵੀ ਇਹ ਬਣੂਗਾ, ਉਹ ਕਿਤੋਂ ਦਾ ਵੀ ਹੈ, ਘਰੋਂ ਡਾਊਨ ਹੈ ਤਾਂ ਉਹ ਤੋਂ ਆਪਾਂ ਕੁਛ ਨਹੀਂ ਲੈਂਦੇ ਵੀਰੇ। ਰਹਿਣ ਰੂਣ ਦਾ ਖੁਰਾਕ ਦਾ ਤਾਂ ਕੁਛ ਵੀ ਨਹੀਂ
ਆ ਕਿਹਦੇ ਕੁੱਟਣ ਲੱਗ ਗਿਆ?
ਹੈ।
ਆ ਕਿਹੜੇ ਕੁੱਟਣ ਲੱਗ ਗਿਆ?
ਵੀਰਾ ਹੋਊਗਾ। ਪਵਿੱਤਰ ਸੰਧੂ, ਜਸ ਧਾਲੀਵਾਲ, ਗੁਰਮੇਲ ਸਿੰਘ ਧਾਲੀਵਾਲ, ਕਾਲਾ ਬਾਂਡੀ, thank you, thank you ਵੀਰੇ। ਰੇਸ਼ਮ ਮੱਟ ਸੋਹੀ ਸਾਹਿਬ, ਨਾ ਹੀ ਭਰਾਵੋ ਬਾਹਲੇ ਵੱਡੇ ਵੱਡੇ ਰੱਖ ਲੈਣੇ ਆ। ਅਜਮੇਰ ਜਫਰਨਾਮਾ ਸਾਹਿਬ, ਵਧੀਆ ਬਾਈ, ਹਾਲ ਠੀਕ ਠਾਕ। ਰੁਪਿੰਦਰ ਭੁੱਲਰ, ਗੁਰਪ੍ਰੀਤ ਰਾਏਪੁਰੀ। ਖੇਡਦੇ ਆ ਵੀਰੇ, ਮੇਰੇ ਥੋੜੀ ਗੋਡੇ ਤੇ ਨਾਰਮਲੀ ਖਿੱਚ ਜਿਹੀ ਲੱਗੀ ਆ, ਮੈਂ ਉਸ ਤੋਂ ਬਾਅਦ ਫਿਰ ਕਰਦੇ ਆ ਸਟਾਰਟ।
ਬਲਵੀਰਪੁਰੀ ਫੈਨ ਬਾਈ, ਬੂਟਾ ਸਿੰਘ ਮੰਗਲ, ਚਰਨਜੀਤ ਸਿੰਘ ਭੁੱਲਰ, ਚਰਨਜੀਤ ਸਿੰਘ ਭੁੱਲਰ ਫੇਰ ਹਰਮਨ ਬਰਾੜ, ਮਨਦੀਪ ਸਿੰਘ ਢਿੱਲੋਂ। ਢਿੱਲੋਂ ਸਾਹਿਬ ਕੀ ਹਾਲ ਨੇ? ਹੋਰ ਬਾਈ ਘਰੇ ਠੀਕ ਠਾਕ? ਸੰਦੀਪ ਸਿੰਘ ਵਾਲਾ, ਬੇਅੰਤ ਨਿਰਵਾਣ, ਦੀਪ ਗਰੇਵਾਲ, ਬਲਬੀਰਪੁਰੀ। ਉਸਤਾਦ ਮੈਨੂੰ ਜ਼ਿਆਦਾ ਫਿੱਟ ਲੱਗਦਾ ਅੱਜ ਤੂੰ ਕੱਬਾ ਝਾਕਦਾ ਸਾਡੇ ਕੋਲ। ਮੈਂ ਤੂੰ ਕੱਬਾ ਝਾਕਦਾ ਅੱਜ ਮੈਨੂੰ ਜ਼ਿਆਦਾ ਫਿੱਟ ਲੱਗਦਾ। ਹਾਂਜੀ ਲੈ ਵੀਰੇ ਮਾੜੇ ਤੂੰ ਕਰ ਗੱਲ, ਮੈਂ ਮਾੜੀ ਫੋਟੋ ਕਰਾ ਲਾਂ ਬੰਦੇ ਨੂੰ।
ਕੌਣ?
ਲਾਈਵ ਆ ਸਾਰੇ ਦਾ ਚੱਲੀ ਜਾਂਦਾ।
ਹਾਂ ਵੀਰ, ਹੈਲੋ, ਗੱਲ ਕਰਨੀ ਆ? ਸਵੀਟੀ ਮਨੂਸ਼।
ਮੇਰਾ ਵੀਰ ਦੁੱਗਾ ਵਾਲਾ ਦੁਖਦੀਪ ਸਿੰਘ, ਦੀਪ ਸਿੰਘ ਬੁੱਸੀ ਤੇ ਪੁੰਨੂ ਜੰਗੀਆਣੇ ਦੀ ਧਰਤੀ ਦਾ ਪਾਲੋ ਦਰਸ਼ਨ ਬਾਈ।
ਹੂੰ।
ਪੁੰਨੂ ਵੱਲ ਇਹ ਆ ਕੁਲਵਿੰਦਰ ਸਿੰਘ ਜੰਗੀਆਣਾ ਮੇਰੇ ਵੀਰੋ, ਪਾਲੋ ਦਰਸ਼ਨ।
ਤੇ ਸਿਕੰਦਰ ਜੰਗੀਆਣਾ ਵਾਲਾ।
ਆ ਪੁੰਨੂ ਮੇਰੇ ਵੀਰੋ, ਪਾਲਾ ਦਰਸ਼ਨ ਪੁੰਨੂ ਦੇ।
ਹੈਂ ਖਰਾਜੀ ਵੀ ਫਿੱਟ ਹੋਇਆ ਫਿਰਦਾ, ਕਲੀ ਪਾ ਗਿਆ ਤੇ ਪੂਰੀ
ਹਾਏ ਹਾਏ, ਪੈਂਦੇ ਆ ਭੰਗੜੇ, ਭੰਗੜੇ ਪੈਂਦੇ ਆ ਭੰਗੜੇ।
ਅੱਧ ਦਾ ਮੰਗਣੇ ਪੈਂਦੇ ਆ। ਭੁੱਲਰ ਦਿਲਪ੍ਰੀਤ ਭੁੱਲਰ ਮਈਆਂ ਵਾਲੇ ਵੀਰੇ ਮੈਂ ਹਾਂ ਉੱਥੇ ਚਲੇ ਗਏ ਯਾਰ, ਅਸੀਂ ਸੋਨੇ ਨੂੰ ਥੋੜਾ ਕੰਮ ਸੀਗਾ। ਭੁੱਲਰ ਰਾਏਕੋਟ, ਬਲਵੀਰ ਬੱਟਾ ਪੂਰਾ ਫਿੱਟ ਆ ਬਾਈ। ਭੁੱਲਰਾਂ ਵਾਲਾ ਖੁਸ਼ ਹੋਇਆ ਪੈਂਦਾ, ਇਹ ਖਰਾਜੀ ਆ ਐਂ ਪਾਉਂਦਾ ਬਾਜੀ ਵੇਖ ਤੂੰ ਫਿੱਟ ਆ ਫੁੱਲ ਇਹ।
ਕੌਣ ਹੈ? ਕੌਣ ਹੈ?
ਬਹੁਤ ਬੰਦੇ ਦੇਖ ਰਹੇ ਤੈਨੂੰ, 112 ਬੰਦੇ ਜੁੜੇ ਵੇ ਆ।
ਕੌਣ ਹੈ ਜੀ? ਆਇਆ।
ਹਾਂ ਫਿੱਟ ਆ ਫਿਰ ਪੂਰਾ।
ਠੀਕ ਹੈ ਜੀ। ਹਾਂ।
ਠੀਕ ਆ।
ਬਾਈ ਬਰਗਾੜੀ ਦਾ ਕੱਪ ਆਇਆ ਇਕਬਾਲ ਖਾਨ। ਅੱਜ ਕੋਈ ਨਹੀਂ ਵੀਰੇ, ਪਿੰਡ ਦੀ ਖੇਡਦੇ ਸਾਰੇ।
ਕੀ ਹਾਲ ਆ ਬਾਈ? ਫੋਟੋ ਦਾ ਖਿਚਾ ਇੱਕ।
ਹਾਂ ਵੀਰੇ, ਕਰਾ ਲਈ।
Thank you ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਫੋਟੋ ਦਾ।
ਹਾਂ ਵੀਰੇ, ਕਰਾ
ਧੰਨਵਾਦ ਬਾਈ।
ਲਈ।
ਚੰਗਾ।
ਬਾਈ ਕੈਂਪ ਉਹੀ ਸੱਤਵੇਂ ਅੱਠਵੇਂ ਨੌਵੇਂ ਮਹੀਨੇ 'ਚ। ਉਹਨੂੰ ਫਿੱਟ ਅੱਜ ਪੂਰਾ। ਉਹਨੂੰ ਅੱਜ ਤੇਰੇ ਘੱਟੋ ਘੱਟ ਵੀ ਦੋ ਚਾਫੇ ਚਾਹੀਦੇ ਆ। ਪ੍ਰਣਾਮ ਢੀਂਡਸਾ, ਪ੍ਰਮਾਨ ਢੀਂਡਸਾ। ਮਦੀਨੇ ਵਾਲਾ ਬਾਈ ਜੀ, ਗੱਗੀ ਬਾਈ। Thank you ਵੀਰੇ। ਚਲੋ ਮੈਂ ਵੀਰੇ ਹੁਣ ਲੱਗਿਆ ਬੰਦ ਕਰਨ ਵੀਡੀਓ, ਲਾਈਵ ਲੱਗਿਆ ਬੰਦ ਕਰਨ, ਫਿਰ ਚੱਲਿਆ ਮੈਚ ਖੇਡਣ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੰਗਾ ਵੀ ਭੁੱਲਰਾ, ਮਿੰਟੂ ਨਹੀਂ ਬੰਦਾ ਬਣਦਾ, ਮਿੰਟੂ ਦਾ ਤਾਂ ਆਹੀ ਕੁਛ ਰਹਿਣਾ। ਓਕੇ ਜੀ।